ਪਾਤਸ਼ਾਹ ਨੇ ਕਿਹਾ ਹੈ, ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਇਸ ਸਰੀਰ ਦੇ ਅੰਦਰ, ਇਸ ਜਗਤ ਦੇ ਅੰਦਰ ਪੰਜ ਤਰ੍ਹਾਂ ਦੇ ਵਿਕਾਰ ਵਸਦੇ ਨੇ, ਰਹਿੰਦੇ ਨੇ। ਤੇ ਇਹਨਾਂ ਦਾ ਕੰਮ ਕੀ ਹੈ? ਗੁਰੂ ਪਾਤਸ਼ਾਹ ਕਹਿੰਦੇ ਜਦੋਂ ਉਹ ਪਰਮਾਤਮਾ ਭੁੱਲ ਜਾਂਦਾ ਹੈ, ਵਿਸਰ ਜਾਂਦਾ ਹੈ, ਅੰਮ੍ਰਿਤ ਲੁੱਟੈ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੇ ਪੁਕਾਰ। ਮਨੁੱਖ ਦੇ ਅੰਦਰ ਜੋ ਆਤਮਿਕ ਜੀਵਨ ਦੇਣ ਵਾਲਾ ਗਿਆਨ ਹੈ, ਸਮਝ ਹੈ, ਅੰਮ੍ਰਿਤ ਹੈ, ਉਸ ਨੂੰ ਇਹ ਲੁੱਟਦੇ ਨੇ, ਕਿਉਂਕਿ ਮਨਮੁਖ ਹੋ ਗਿਆ ਹੈ, ਹੁਣ ਇਹਦੀ ਪੁਕਾਰ ਕੋਈ ਨਹੀਂ ਸੁਣ ਰਿਹਾ, ਇਹਨੂੰ ਸੁਣਨ ਵਾਲਾ, ਇਹਨੂੰ ਸਮਝਣ ਵਾਲਾ ਵੀ ਕੋਈ ਨਹੀਂ। ਤੇ ਆਪ ਵੇਖੋ ਬਜ਼ੁਰਗੋ ਕਦੇ ਧਿਆਨ ਦੇ ਨਾਲ, ਹੁਣ ਬਹੁਤ ਵਾਰ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਆਉਂਦੇ ਹਾਂ ਨਾ, ਕਈ ਵਾਰ ਅਸੀਂ ਇਹ ਗੱਲ ਮੰਨ ਨਹੀਂ ਪਾਉਂਦੇ। ਇਹ ਸ਼ਬਦ ਕਿਹਨਾਂ ਦਾ ਹੈ ਜੀ? ਇਸ ਦੇਹੀ ਅੰਦਰ ਪੰਜ ਚੋਰ ਵਸੈ, ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦਾ। ਹੁਣ ਇਸ ਗੱਲ ਨੂੰ ਉਹਨਾਂ ਨੇ ਕਿੰਨੇ ਵਿਸਥਾਰ ਦੇ ਵਿੱਚ ਕਿਹਾ ਕਿ ਪਾਤਸ਼ਾਹ ਸਰੀਰ ਦੇ ਅੰਦਰ ਮੇਰੇ ਇਹ ਪੰਜ ਚੋਰ ਵਸ ਰਹੇ ਨੇ, ਉਹ ਗੁਰੂ ਨੇ ਸਾਡੇ, ਜਿਨ੍ਹਾਂ ਨੂੰ ਅਸੀਂ ਗੁਰੂ ਮੰਨਦੇ ਹਾਂ, ਪੰਜਵੇਂ ਪਾਤਸ਼ਾਹ। ਤਾਂ ਹੁਣ ਪਾਤਸ਼ਾਹ ਜੀ ਇਹ ਗੱਲ ਕਹਿ ਸਕਦੇ ਨੇ ਕਿ ਮੇਰੀ ਦੇਹੀ ਦੇ ਅੰਦਰ ਪੰਜ ਚੋਰ ਨਿਰੰਤਰ ਚੱਲ ਰਹੇ ਨੇ, ਪਾਤਸ਼ਾਹ ਜੀ ਕੰਮ ਕਰ ਰਹੇ ਨੇ, ਵਰਤ ਰਹੇ ਨੇ। ਅਸੀਂ ਨਹੀਂ ਕਹਿੰਦੇ ਕਦੇ ਵੀ। ਹੋ ਸਕਦਾ ਕਦੇ ਭਾਵਨਾ ਦੇ ਨਾਲ ਇਹ ਸ਼ਬਦ ਨਿਕਲ ਜਾਣ, ਸਾਡੇ ਜ਼ੁਬਾਨ ਤੇ ਆ ਜਾਣ ਕਿ ਪਾਤਸ਼ਾਹ ਬੜਾ ਸਮਾਂ ਹੋ ਗਿਆ, ਪਤਾ ਨਹੀਂ ਕਿੰਨੇ ਜਨਮ ਹੋ ਗਏ, ਕਿੰਨਾ ਸਮਾਂ ਲੰਘ ਗਿਆ, ਪਤਾ ਹੀ ਨਹੀਂ ਕਿੰਨਾ ਸਮਾਂ ਹੋ ਗਿਆ ਕਾਮ ਦੇ ਵਸ ਪਿਆ, ਪਤਾ ਹੀ ਨਹੀਂ ਕਿੰਨਾ ਸਮਾਂ ਹੋ ਗਿਆ ਕ੍ਰੋਧ ਦੇ ਵਸ ਪਿਆ, ਪਤਾ ਨਹੀਂ ਕਿੰਨੀ ਉਮਰ ਲੰਘ ਗਈ ਲੋਭ ਦੇ ਵਸ ਪਿਆ, ਅਹੰਕਾਰ ਦੇ ਵਸ ਪਿਆ, ਮੈਂ ਮੇਰੀ ਦੇ ਵਸ ਪਿਆ, ਪਤਾ ਹੀ ਨਹੀਂ ਕਿੰਨਾ ਸਮਾਂ ਲੰਘ ਗਿਆ, ਪਰ ਅਜੇ ਵੀ ਮਨ ਜਾਗਿਆ ਨਹੀਂ। ਮਨ ਦੇ ਅੰਦਰ ਉਸ ਪਰਮਾਤਮਾ ਦੇ ਨਾਲ ਅਸਲ ਦੇ ਵਿੱਚ ਪ੍ਰੇਮ, ਭਗਤੀ, ਸਨੇਹ ਹਿਰਦੇ ਦੇ ਅੰਦਰ ਬਣੀ ਨਹੀਂ, ਭਰਿਆ ਨਹੀਂ ਮਨ।
ਤੇ ਆਪ ਵੇਖਿਓ, ਇਹ ਇੱਕ ਦਿਨ ਦਾ ਕੰਮ ਨਹੀਂ ਹੈ ਕਿ ਇੱਕ ਸਮੇਂ ਦੇ ਵਿੱਚ ਬੱਝਣ ਵਾਲੀ ਗੱਲ ਨਹੀਂ ਹੈ ਕਿ ਭਾਈ ਚਲੋ ਇੱਕ ਨੌਜਵਾਨ ਹੈ, ਤੀਹ ਪੈਂਤੀ ਸਾਲ ਦੀ ਉਮਰ ਹੈ, ਚਾਲੀ ਸਾਲ ਦੀ ਉਮਰ ਹੈ, ਪੰਜਾਹ ਸਾਲ ਦੀ ਉਮਰ ਹੈ, ਸੱਠ ਸੱਤਰ, ਨਹੀਂ, ਕਿਸੇ ਸਮੇਂ ਦੇ ਵਿੱਚ ਬੰਨ੍ਹ ਕੇ ਨਹੀਂ ਇਹਨਾਂ ਦੀ ਵਿਆਖਿਆ ਕੀਤੀ ਜਾ ਸਕਦੀ। ਗੁਰੂ ਪਾਤਸ਼ਾਹ ਕਹਿੰਦੇ ਇਹ ਤੇ ਪੰਜ ਚੋਰ ਵਸਦੇ ਨੇ, ਅੰਮ੍ਰਿਤ ਲੁੱਟੈ ਮਨਮੁਖ ਨਹੀਂ ਬੁੱਝੈ, ਕੋਇ ਨਾ ਸੁਣੈ ਪੁਕਾਰਾ। ਅੰਦਰੋਂ ਰੋਜ਼ਾਨਾ ਲੁੱਟਦੇ ਨੇ। ਇਸ ਦੇਹੀ ਅੰਦਰ ਪੰਜ ਚੋਰ ਵਸੈ, ਪੰਜ ਚੋਰ ਇਹ ਤੇ ਮਨੁੱਖ ਨੂੰ ਰੋਜ਼ਾਨਾ ਮਾਰਦੇ ਨੇ, ਰੋਜ਼ਾਨਾ ਲੁੱਟਦੇ ਨੇ। ਤੇ ਲੁੱਟਣ ਦਾ ਇਹਨਾਂ ਦਾ ਢੰਗ ਕੀ ਹੈ? ਜਦੋਂ ਵੀ ਕੋਈ ਗੱਲ ਸ਼ੁਰੂ ਹੁੰਦੀ ਹੈ ਸੁਰਤ ਦੇ ਅੰਦਰ, ਜਦੋਂ ਵੀ ਕੋਈ ਫੁਰਨਾ ਸ਼ੁਰੂ ਹੁੰਦਾ ਹੈ, ਤਾਂ ਇੱਕ ਫੁਰਨਾ ਹੀ ਹੈ ਜੋ ਕਾਮ ਤੇ ਉਤੇਜਨਾ ਪੈਦਾ ਪੈਦਾ ਕਰਦਾ ਹੈ, ਇੱਕ ਫੁਰਨਾ ਹੀ ਹੈ ਜੋ ਅਹੰਕਾਰ ਨੂੰ ਪ੍ਰਫੁੱਲਤ ਕਰਦਾ ਹੈ। ਕਾਮ ਕ੍ਰੋਧ ਆਪਣੇ ਆਪ ਦੇ ਵਿੱਚ ਕੁਝ ਵੀ ਨਹੀਂ। ਜਦੋਂ ਵਿਚਾਰ, ਜਦੋਂ ਫੁਰਨੇ, ਜਦੋਂ ਥਾਟਸ ਆ ਕੇ ਸੁਰਤ ਦੇ ਅੰਦਰ, ਬੋਡੀ ਦੇ ਅੰਦਰ ਆ ਕੇ ਕੰਮ ਕਰਦੇ ਨੇ, ਸਰੀਰ ਹਰਕਤ ਦੇ ਵਿੱਚ ਆਉਂਦਾ ਹੈ, ਭਾਵੇਂ ਕੋਈ ਵੀ ਵਿਕਾਰ ਹੈ। ਪਹਿਲਾਂ ਖਿਆਲ ਆਉਣਾ ਹੈ, ਫੁਰਨਾ ਆਉਣਾ ਹੈ, ਫੁਰਨੇ ਨੇ ਫਿਰ ਸਾਡੇ ਸੁਰਤ ਤੇ ਕੰਮ ਕਰਨਾ ਹੈ। ਤਾਂ ਕਈ ਵਾਰ ਇਹ ਪ੍ਰਸ਼ਨ ਹੁੰਦਾ ਹੈ ਆਮ ਸੰਗਤ ਦਾ ਕਿ ਜੀ ਇਹ ਫੁਰਨੇ ਫਿਰ ਕਿੱਥੋਂ ਆਉਂਦੇ ਨੇ, ਇਹ ਕਿੱਥੋਂ ਪੈਦਾ ਹੋ ਜਾਂਦੇ ਨੇ? ਤਾਂ ਆਪ ਸਭ ਪੜ੍ਹੇ ਲਿਖੇ ਤੇ ਲੰਬੇਰੇ ਸਮੇਂ ਤੋਂ ਗੁਰਬਾਣੀ ਦੇ ਨਾਲ ਜੁੜੇ ਹੋਏ ਹੋ। ਇੱਕ ਮਿੰਟ ਦੇ ਲਈ ਆਪ ਪ੍ਰੈਕਟੀਕਲ ਇਹ ਹੁਣ ਕਰਕੇ ਵੇਖਿਓ। ਇੱਕ ਮਿੰਟ ਦੇ ਲਈ ਸਾਰੇ ਆਪਣੇ ਮਨ ਨੂੰ ਕਹੋ ਕਿ ਕੋਈ ਵੀ ਫੁਰਨਾ ਨਹੀਂ ਸੋਚਣਾ, ਚੁੱਪ ਰਹਿਣਾ ਹੈ। ਇਹ ਪ੍ਰੈਕਟੀਕਲ ਕਰਿਓ ਜੀ, ਕਿਉਂਕਿ ਗੁਰਬਾਣੀ ਕੀ ਹੈ? ਜਿਉਣ ਦਾ ਵਿਸ਼ਾ, ਪ੍ਰੈਕਟੀਕਲ ਵਿਸ਼ਾ। ਕਥਾ ਕਰਨ ਦਾ ਅਰਥ ਹੀ ਇਹ ਹੈ ਕਿ ਸਾਨੂੰ ਭਾਵੇਂ ਇੱਕ ਪੰਕਤੀ ਦੀ ਇੱਕ ਗੱਲ ਸਮਝ ਆ ਜਾਏ, ਕਥਾ ਸਫਲ ਹੈ ਸਾਡੀ, ਰੋਜ਼ਾਨਾ ਦੀ ਕਥਾ ਫਿਰ ਸਫਲ ਹੋ ਜਾਣੀ ਹੈ। ਹੁਣ ਆਪਾਂ ਸ਼ੁਰੂ ਕਰਦੇ ਹਾਂ। ਇੱਕ ਮਿੰਟ ਲਈ ਸ਼ਾਂਤ ਰਹਿਣਾ ਹੈ ਜੀ ਸਭ ਨੇ। ਮਨ ਨੂੰ ਆਪਾਂ ਕਹਿਣਾ ਹੈ ਕਿ ਕੋਈ ਵੀ ਫੁਰਨਾ ਨਹੀਂ ਸੋਚਣਾ, ਸ਼ਾਂਤ ਚਿੱਤ ਹੋ ਕੇ ਬੈਠਣਾ ਹੈ। ਬੈਠਿਓ ਇੱਕ ਮਿੰਟ ਲਈ ਜੀ।
ਵਾਪਸ ਵਿਸ਼ੇ ਤੇ ਆਏ। ਜਿਤਨੇ ਸਮੇਂ ਲਈ ਅਸੀਂ ਮਨ ਨੂੰ ਕਹਿ ਦਿੱਤਾ ਕਿ ਕੋਈ ਫੁਰਨਾ ਨਹੀਂ ਸੋਚਣਾ, ਜੇ ਆਪ ਨੇ ਸੱਚਮੁੱਚ ਉਸ ਤੇ ਧਿਆਨ ਕੇਂਦਰਿਤ ਕੀਤਾ, ਯਤਨ ਕੀਤਾ, ਤਾਂ ਮਨ ਕੁਝ ਕੁ ਸਮੇਂ ਦੇ ਲਈ ਇਸ ਗੱਲ ਤੇ ਹੀ ਧਿਆਨ ਲਗਾ ਰਿਹਾ ਹੋਵੇਗਾ ਕਿ ਹੁਣ ਮੈਂ ਕੋਈ ਵੀ ਫੁਰਨਾ ਨਹੀਂ ਲਿਆਉਣ ਦੇਣਾ, ਕੋਈ ਵੀ ਗੱਲ ਪੈਦਾ ਨਹੀਂ ਹੋਣ ਦੇਣੀ। ਤਾਂ ਇਹਦਾ ਉੱਤਰ ਕੀ ਹੈ? ਅਸੀਂ ਬਿਨਾਂ ਕੁਝ ਸੋਚਿਆਂ, ਬਿਨਾਂ ਕੋਈ ਇੱਥੇ ਆਪਣੇ ਆਪ ਫੁਰਨਾ ਲਿਆਇਆਂ ਅਸੀਂ ਬੋਲ ਵੀ ਨਹੀਂ ਸਕਦੇ। ਫੁਰਨੇ ਕਿਤੋਂ ਆਉਂਦੇ ਨਹੀਂ, ਫੁਰਨੇ ਅਸੀਂ ਆਪ ਪੈਦਾ ਕਰਦੇ ਹਾਂ, ਆਪ ਸੋਚਦੇ ਹਾਂ। ਫਿਰ ਉਹ ਆਟੋਮੈਟਿਕਲੀ ਕਿਉਂ ਆਉਂਦੇ ਨੇ? ਕਿਉਂਕਿ ਜਦੋਂ ਮਨੁੱਖ ਨੇ ਬਚਪਨ ਤੋਂ ਲੈ ਕਰਕੇ ਜਿਹੜੀਆਂ ਆਦਤਾਂ ਦੇ ਦੁਆਰਾ ਜਿਹੜੇ ਰਸ ਪੈਦਾ ਕੀਤੇ ਹੁੰਦੇ ਨੇ, ਉਹ ਰਸ ਮਨੁੱਖ ਨੂੰ ਛੱਡਦੇ ਨਹੀਂ। ਫਿਰ ਤੇ ਮਨੁੱਖ ਯਤਨ ਵੀ ਕਰੇ ਕਿ ਮੈਂ ਇਸ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚ ਜਾਵਾਂ ਕਿਸੇ ਢੰਗ ਦੇ ਨਾਲ, ਨਹੀਂ ਬਚ ਸਕਦਾ। ਅੱਜ ਵੇਖੋ, ਸਾਨੂੰ ਸਾਰਿਆਂ ਨੂੰ ਇਹ ਇੱਕ ਐਡਿਕਸ਼ਨ ਹੋ ਗਈ ਹੈ, ਮੈਂ ਵੀ ਵਿੱਚ ਹੀ ਹਾਂ। ਮਾਹੌਲ ਹੀ ਉਸ ਤਰ੍ਹਾਂ ਦਾ ਬਣ ਗਿਆ ਹੈ, ਸਮਾਂ ਪਾ ਕੇ ਹਰ ਚੀਜ਼ ਬਦਲ ਜਾਂਦੀ ਹੈ ਕਿ ਸਾਡੇ ਸਾਰਿਆਂ ਦੇ ਹੱਥਾਂ ਦੇ ਵਿੱਚ ਫੋਨ ਨੇ, ਬਹੁਤ ਜ਼ਰੂਰੀ ਚੀਜ਼ ਹੈ ਸਮੇਂ ਦੇ ਅਨੁਸਾਰ, ਪਰ ਅਸੀਂ ਅੱਧੇ ਘੰਟੇ ਲਈ ਵੀ ਸ਼ਾਂਤ ਚਿੱਤ ਹੋ ਕਰਕੇ ਨਹੀਂ ਬੈਠ ਸਕਦੇ। ਸਾਡਾ ਮੱਲੋ ਮੱਲੀ ਹੱਥ ਦਾ ਕੋਈ ਵੀ ਕਸੂਰ ਨਹੀਂ, ਮਨ ਧੱਕੇ ਦੇ ਨਾਲ ਹੱਥ ਨੂੰ ਖਿੱਚ ਖਿੱਚ ਕੇ ਫੋਨ ਤੇ ਲੈ ਜਾਏਗਾ ਤੇ ਅਸੀਂ ਸਾਨੂੰ ਵਿਅਸਤ ਕਰ ਦੇਵੇਗਾ। ਲਿਜਾਂਦਾ ਹੈ ਨਾ ਜੀ ਮਨ ਅੰਦਰੋਂ ਖਿੱਚ ਖਿੱਚ ਕੇ। ਮਤਲਬ ਅਸੀਂ ਆਪਣੇ ਆਪ ਨਾਲ ਵੀ ਅੱਧਾ ਘੰਟਾ ਸ਼ਾਂਤ ਚਿੱਤ ਹੋ ਕਰਕੇ ਨਹੀਂ ਬੈਠ ਸਕਦੇ, ਕਿਉਂਕਿ ਇਹ ਫੁਰਨਿਆਂ ਤੇ ਜਿਹੜੀਆਂ ਆਦਤਾਂ ਲੱਗ ਗਈਆਂ ਮਨ ਨੂੰ, ਸਰੀਰ ਨੂੰ, ਉਹਨਾਂ ਤੇ ਸਾਡਾ ਵਸ ਕੰਟਰੋਲ ਨਹੀਂ ਹੈ। ਮੈਂ ਵਾਪਸ ਆਵਾਂ। ਗੁਰੂ ਪਾਤਸ਼ਾਹ ਕਹਿੰਦੇ ਭਾਈ ਇਹ ਪੰਜ ਵਿਕਾਰ ਰੋਜ਼ਾਨਾ ਮਾਰਦੇ ਨੇ, ਰੋਜ਼ਾਨਾ ਲੁੱਟਦੇ ਨੇ, ਪਰ ਬੰਦੇ ਨੂੰ ਸਮਝ ਨਹੀਂ ਆਉਂਦਾ। ਤੇ ਅਗਲੀ ਜੇ ਮੈਂ ਗੱਲ ਤੇ ਚੱਲ ਜਾਵਾਂ, ਵਿਸ਼ੇ ਨੂੰ ਹੋਰ ਡੂੰਘਾਈ ਦੇ ਵਿੱਚ ਲਿਜਾਂਦੇ ਹਾਂ, ਇਹਨਾਂ ਨੂੰ ਕਿਸੇ ਢੰਗ ਦੇ ਨਾਲ, ਤਰੀਕੇ ਦੇ ਨਾਲ ਨਹੀਂ ਵਸ ਕੀਤਾ ਜਾ ਸਕਦਾ। ਹੁਣ ਤੱਕ ਜਿੰਨੀ ਵਿੱਦਿਆ ਪੜ੍ਹੀ, ਇੰਨੀ ਕੁ ਗੱਲ ਸਮਝ ਆਈ ਹੈ, ਬੰਦਾ ਆਪਣਾ ਧਿਆਨ ਕੇਂਦਰਿਤ ਰੱਖੇ ਪਰਮਾਤਮਾ ਦੇ ਨਾਲ, ਹੋਰ ਕੋਈ ਵੀ ਹੱਲ ਨਹੀਂ ਹੈ ਕਿ ਬੰਦਾ ਕਹੇ ਕਿ ਮੈਂ ਕਿਸੇ ਢੰਗ ਤਰੀਕੇ ਦੇ ਨਾਲ ਇਹਨਾਂ ਵਿਕਾਰਾਂ ਤੋਂ ਬਚ ਜਾਵਾਂਗਾ। ਕੋਈ ਵੀ ਉਪਾਅ ਨਹੀਂ ਹੈ। ਇੱਕੋ ਹੀ ਉਪਾਅ ਹੈ, ਜਦੋਂ ਉਸ ਅਕਾਲ ਪੁਰਖ ਪਰਮਾਤਮਾ ਦੇ ਵਿੱਚ ਧਿਆਨ ਲੱਗਦਾ ਹੈ। ਜਦੋਂ ਉਹ ਯਾਦ ਰਹੇਗਾ, ਜਦੋਂ ਉਹ ਚੇਤੇ ਰਹੇਗਾ, ਤਾਂ ਕੋਈ ਵਿਕਾਰ ਨਹੀਂ ਵਿਆਪਦਾ, ਨਹੀਂ ਤੇ ਫਿਰ ਹਰ ਇੱਕ ਵਿਕਾਰ ਵਿਆਪਦਾ ਹੈ, ਆਪਣਾ ਕੰਮ ਕਰਦਾ ਹੈ, ਮਨੁੱਖ ਨੂੰ ਆਪਣੇ ਪ੍ਰਭਾਵ ਹੇਠ ਲਿਆਉਂਦਾ ਹੈ। ਬਾਬਾ ਕਬੀਰ ਜੀ ਨੇ ਬੜਾ ਪਿਆਰਾ ਕਿਹਾ ਹੈ, ਕਹਿੰਦੇ ਕਬੀਰ ਸੰਤ ਮੋਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਾਪੁਰੇ, ਜੋ ਹਾਟੈ ਹਾਟ ਵਿਕਾਏ। ਕਹਿੰਦੇ ਕਬੀਰ ਜਦੋਂ ਸੰਤ ਮਨੁੱਖ ਕੋਈ ਮਰਦਾ ਹੈ ਤਾਂ ਦੋ ਤਰ੍ਹਾਂ ਇਹਦੇ ਅਰਥ ਲੈ ਲਈਏ ਆਪਾਂ, ਭਾਵੇਂ ਉਹ ਸਰੀਰਕ ਰੂਪ ਵਿੱਚ ਹੋਵੇ, ਭਾਵੇਂ ਚੰਗਿਆਈ ਦੇ ਘਰਾਂ ਦੇ ਵਿੱਚ ਹੋਵੇ, ਜਿਹਨੂੰ ਆਪਾਂ ਕਹਿੰਦੇ ਹਾਂ ਸ਼ਬਦ ਮਰੋ ਫਿਰ ਜੀਵੋ ਸਦ ਹੀ ਤਾਂ ਫਿਰ ਮਰਨ ਨਾ ਹੋਈ। ਜਦੋਂ ਇਸ ਤਰ੍ਹਾਂ ਸਤਸੰਗੀ ਜਨ ਮਰਦੇ ਨੇ ਤਾਂ ਉਦੋਂ ਕਹਿੰਦੇ ਕਾਹਦਾ ਰੋਣਾ, ਕਿਉਂਕਿ ਉਹਨਾਂ ਦਾ ਜਨਮ ਤੇ ਚੰਗਿਆਈ ਦੇ ਘਰ ਦੇ ਵਿੱਚ ਹੋ ਗਿਆ ਹੈ, ਚੰਗੇ ਘਰ ਵਿੱਚ ਜਨਮ ਹੋ ਗਿਆ ਹੈ ਹੁਣ ਉਹਨਾਂ ਦਾ। ਪਰ ਕਹਿੰਦੇ ਰੋਵੋ ਸਾਕਤ ਬਾਪਰੇ ਜੋ ਹਾਟੈ ਹਾਟ ਵਿਕਾਏ। ਉਸ ਸਾਕਤ ਮਨੁੱਖ ਨੂੰ ਰੋਣਾ ਚਾਹੀਦਾ ਏ ਜਿਹੜਾ ਵਿਕਾਰਾਂ ਦੇ ਵਿੱਚ ਹੀ ਜੰਮਿਆ, ਵਿਕਾਰਾਂ ਨੂੰ ਭੋਗਦਾ ਹੀ ਸਾਰੀ ਉਮਰ ਸੰਸਾਰ ਤੋਂ ਚਲਿਆ ਗਿਆ। ਤੇ ਇਦਾਂ ਨਹੀਂ ਕਿ ਕਹਿੰਦੇ ਇੱਕ ਹੱਟ ਤੇ ਹੀ ਵਿਕਿਆ ਏ। ਵੇਖ ਕਹਿੰਦੇ ਮਨਾ ਆਪਣੇ ਵੱਲ ਧਿਆਨ ਤੇ ਮਾਰ, ਕਦੇ ਤੂੰ ਕਾਮ ਨੂੰ ਵਿਕ ਜਾਂਦਾ ਏ, ਕਦੇ ਲੋਭ ਨੂੰ ਵਿਕ ਜਾਂਦਾ ਏ, ਕਦੇ ਅਹੰਕਾਰ ਨੂੰ ਵਿਕ ਜਾਂਦਾ ਏ। ਤੇਰਾ ਆਪਣੇ ਆਪ ਤੇ ਵੱਸ ਨਹੀਂ, ਤੇਰਾ ਆਪਣੇ ਆਪ ਤੇ ਕੰਟਰੋਲ ਨਹੀਂ, ਤੂੰ ਰੋਜ਼ਾਨਾ ਵਿਕਦਾ ਏ, ਅਲੱਗ-ਅਲੱਗ ਦੁਕਾਨਾਂ ਤੇ ਤੇਰੀ ਬੋਲੀ ਲੱਗਦੀ ਏ, ਤੇਰੇ ਭਾਅ ਲੱਗਦੇ ਨੇ। ਤੇ ਜਿਵੇਂ ਕੋਈ ਤੇਰੇ ਮਨ ਦਾ ਵਿਕਾਰ ਤੈਨੂੰ ਕਹਿੰਦਾ ਏ, ਕਹਿੰਦੇ ਤੂੰ ਉਵੇਂ ਹੀ ਚੱਲ ਪੈਂਦਾ ਏ, ਉਹਦੇ ਅਨੁਸਾਰ ਹੀ ਹੋ ਜਾਂਦਾ ਏ। ਆਪ ਵੇਖਿਓ, ਕਦੇ ਸਾਡਾ ਸਾਡੇ ਤੇ ਵੱਸ ਨਹੀਂ ਹੁੰਦਾ, ਸਾਡੇ ਅੰਦਰ ਚੱਲ ਰਹੇ ਰਸਾਂ ਕਸਾਂ ਦੇ ਅਧੀਨ ਅਸੀਂ ਫੈਸਲੇ ਲੈਂਦੇ ਹਾਂ। ਮਨ ਨੂੰ ਅਸੀਂ ਆਪਣੇ ਅਧੀਨ ਨਹੀਂ ਰੱਖਦੇ, ਮਨ ਸਾਨੂੰ ਆਪਣੇ ਅਧੀਨ ਰੱਖਦਾ ਹੈ। ਮਨ ਕਹਿੰਦਾ ਏ ਅੱਜ ਗੁਰਬਾਣੀ ਨਹੀਂ ਪੜ੍ਹਨੀ, ਅੱਜ ਕਥਾ ਨਹੀਂ ਸੁਣਨੀ, ਅੱਜ ਕੋਈ ਚੰਗਾ ਕਰਮ ਨਹੀਂ ਕਰਨਾ। ਅਸੀਂ ਸੁਣ ਲਿਆ ਸੀ, ਉਵੇਂ ਕਰ ਦਿੱਤਾ, ਪਰ ਕਦੇ ਨਹੀਂ ਕਿਹਾ ਕਿ ਨਹੀਂ ਮਨਾ ਤੂੰ ਕਹਿ ਰਿਹਾ ਏ ਆਲਸ ਕਰਨਾ ਏ, ਨਹੀਂ ਤੇਰੀ ਗੱਲ ਨਹੀਂ ਮੰਨਣੀ, ਅੱਜ ਤੋਂ ਨਹੀਂ ਆਲਸ ਹੋਵੇਗੀ, ਅੱਜ ਤੋਂ ਨਹੀਂ ਝੂਠ ਬੋਲਿਆ ਜਾਵੇਗਾ। ਬੜਾ ਤੂੰ ਮੈਨੂੰ ਅਹੰਕਾਰ ਦੇ ਵਿੱਚ ਭਰਮਾ ਲਿਆ, ਪਰ ਹੁਣ ਅੱਜ ਤੋਂ ਬਾਅਦ ਅਹੰਕਾਰ ਦੇ ਪਿੱਛੇ ਮੈਂ ਨਹੀਂ ਲੱਗਣਾ। ਮਨ ਭਰਮਾਉਂਦਾ ਏ। ਆਪ ਜਿਤਨਾ ਇਕਾਗਰ ਚਿੱਤ ਹੋ ਕਰਕੇ ਬੈਠੋਗੇ, ਆਪ ਜਿਤਨਾ ਗੁਰਬਾਣੀ ਦੇ ਨਾਲ ਜੁੜਦੇ ਜਾਓਗੇ, ਮਨ ਉਹਨਾਂ ਬਹੁਤ ਤਰੀਕਿਆਂ ਦੇ ਨਾਲ ਭਰਮਾ ਭਰਮਾ ਕੇ ਸਾਨੂੰ ਡੇਗਣ ਦੇ ਯਤਨ ਕਰਦਾ ਹੈ। ਇਹ ਮਨ ਦਾ ਸੁਭਾਅ ਹੈ, ਇਹ ਮਨ ਦਾ ਢੰਗ ਹੈ। ਇਸੇ ਨੂੰ ਬਾਬਾ ਕਬੀਰ ਜੀ ਨੇ ਆਪਣੇ ਸ਼ਬਦਾਂ ਦੇ ਵਿੱਚ ਬੜਾ ਪਿਆਰਾ ਕਿਹਾ ਹੈ। ਕਹਿੰਦੇ ਕਬੀਰ ਐਸੋ ਅਚਰਜ ਦੇਖਿਓ ਕਬੀਰ, ਦਦ ਕੈ ਭੋਲੇ ਵਿਰੋਲੇ ਨੀਰ, ਹਰੀ ਅੰਗੂਰੀ ਗਧਾ ਚਰੇ, ਨਿਤ ਉਠ ਹਾਸੈ ਹੀਂਗੈ ਮਰੇ।
ਮਾਤਾ ਭੈਸਾ ਅਮੂਹਾ ਜਾਏ, ਕੁਦ ਕੁਦ ਚਰੈ ਰਸਾਤਲ ਪਾਏ। ਕਹੋ ਕਬੀਰ ਪ੍ਰਗਟ ਭਈ ਖੇੜ, ਲੇਲੇ ਕੋ ਚੁੰਗੈ ਨਿਤ ਭੇੜ। ਅੰਤ ਵਾਲੀ ਪੰਕਤੀ ਤੇ ਆਇਓ। ਬਾਬਾ ਜੀ ਕਹਿੰਦੇ ਵੇਖੋ ਅਚਰਜ ਖੇਡ ਵਾਪਰ ਗਈ ਹੈ। ਸੁਰਤ ਦੀਆਂ ਕਿੰਨੀਆਂ ਗਹਿਰੀਆਂ ਗੱਲਾਂ ਕਰਦੇ ਨੇ। ਅਚਰਜ ਖੇਡ ਵਿਆਪ ਗਈ, ਕਹਿੰਦੇ ਲੇਲੇ ਕੋ ਚੁੰਗੈ ਨਿਤ ਭੇੜ। ਚੁੰਗਦਾ ਤੇ ਲੇਲਾ ਭੇੜ ਨੂੰ ਹੁੰਦਾ ਏ, ਪਰ ਇੱਥੇ ਲੇਲੇ ਨੂੰ ਭੇੜ ਚੁੰਗ ਰਹੀ ਏ। ਹੁਣ ਅਰਥ ਬੜੇ ਗਹਿਰੇ ਨੇ ਵੇਖੋ। ਲੇਲੇ ਨੂੰ ਉਹਨਾਂ ਨੇ ਮਨ ਬਣਾ ਦਿੱਤਾ, ਭੇੜ ਨੂੰ ਮੱਤ ਬਣਾ ਦਿੱਤਾ। ਕਹਿੰਦੇ ਚਾਹੀਦਾ ਤੇ ਇਹ ਸੀ ਕਿ ਜਿਹੜੀ ਮੱਤ ਦੇ ਅਨੁਸਾਰ, ਚੰਗੀ ਮੱਤ ਦੇ ਅਨੁਸਾਰ ਇਹ ਮਨ ਚੱਲਦਾ, ਚੰਗੀ ਮੱਤ ਦੇ ਅਨੁਸਾਰ, ਪਰ ਉਹ ਉਲਟ ਗਿਆ ਹੈ। ਪਰ ਹੁਣ ਕਹਿੰਦੇ ਹੋ ਕੀ ਗਿਆ, ਇਹ ਮੱਤ ਹੈ ਜਿਹੜੀ ਉਹ ਮਨ ਦੇ ਅਨੁਸਾਰ ਹੀ ਹੋ ਕੇ ਚੱਲਦੀ ਹੈ। ਜੋ ਗੱਲ ਮੈਂ ਪਹਿਲਾਂ ਕਰ ਰਿਹਾ ਸਾਂ, ਅਸੀਂ ਮਨ ਦੇ ਅਧੀਨ ਹੋ ਜਾਂਦੇ ਹਾਂ। ਮਨ ਸਾਨੂੰ ਆਪਣੇ ਕੰਟਰੋਲ ਦੇ ਵਿੱਚ ਕਰ ਲੈਂਦਾ ਏ। ਮਨ ਸਾਡੇ ਕੰਟਰੋਲ ਦੇ ਵਿੱਚ ਹੋਣਾ ਚਾਹੀਦਾ ਏ, ਪਰ ਇਸ ਮਨ ਨੇ ਸਾਨੂੰ ਕੰਟਰੋਲ ਦੇ ਵਿੱਚ ਕੀਤਾ ਹੋਇਆ ਏ। ਤਾਂ ਕਰਕੇ ਸਾਡਾ ਵੱਸ ਨਹੀਂ ਚੱਲਦਾ। ਸਾਡੇ ਬੋਲਣ ਤੇ, ਸਾਡੇ ਵੇਖਣ ਤੇ, ਸਾਡੇ ਚੁੱਪ ਰਹਿਣ ਤੇ, ਸਾਡੇ ਬੈਠਣ ਤੇ, ਸਾਡੇ ਖਾਣ ਤੇ, ਕਿਸੇ ਵੀ ਕਿਰਿਆ ਤੇ ਕਹਿੰਦੇ ਮਨੁੱਖ ਤੇਰਾ ਵੱਸ ਨਹੀਂ ਹੈ, ਤੇਰਾ ਚੱਲ ਨਹੀਂ ਰਿਹਾ ਰਿਹਾ ਬਸ ਆਪਣੇ ਆਪ ਤੇ। ਤੇਰੇ ਅੰਦਰ ਦੇ ਰਸ ਵਿਕਾਰ ਤੈਨੂੰ ਖਿੱਚ ਖਿੱਚ ਕੇ ਉਧਰ ਨੂੰ ਲੈ ਕੇ ਜਾ ਰਹੇ ਨੇ, ਕਿਉਂਕਿ ਤੂੰ ਆਪਣੇ ਆਪ ਨੂੰ ਗਹਿਰਾ ਇਹਨਾਂ ਦੇ ਵਿੱਚ ਡੁਬੋ ਲਿਆ ਹੈ। ਤਾਂ ਗੁਰੂ ਪਾਤਸ਼ਾਹ ਕਹਿੰਦੇ ਇਹਨਾਂ ਤੋਂ ਬਚਣਾ ਸੌਖਾ ਨਹੀਂ। ਜਨ ਨਾਨਕ ਇਹ ਖੇਲ ਕਠਨ ਹੈ, ਬੜਾ ਔਖਾ ਖੇਡ ਹੈ। ਇਹ ਖੇਡ ਖੇਡਣੀ, ਇਸ ਖੇਡ ਨੂੰ ਸਮਝਣਾ ਕੋਈ ਸੌਖੀ ਖੇਡ ਨਹੀਂ ਕਿ ਹਰ ਮਨੁੱਖ ਇਸ ਤੋਂ ਬਚ ਜਾਵੇ, ਇਸ ਤੋਂ ਸੁਚੇਤ ਹੋ ਜਾਵੇ। ਗੁਰਬਾਣੀ ਦੀ ਇੱਕ ਪੰਕਤੀ ਆਪ ਸਭ ਨੇ ਹੁਕਮਨਾਮੇ ਦੇ ਰੂਪ ਦੇ ਵਿੱਚ ਸੁਣੀ ਹੋਵੇਗੀ, ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਾਰ ਕਮਾਈ। ਕਹਿੰਦੇ ਵੱਡੇ ਦੇਵਤੇ ਨੇ ਤਿੰਨੇ, ਪਰ ਸਾਰੀ ਉਮਰ ਹੀ ਹਉਮੈ ਦੇ ਵਿੱਚ ਹੀ ਸਾਰੀ ਕਮਾਰ ਕਾ ਕੇ ਕਾ ਕਾਰ ਕੱਢ ਦਿੱਤੀ। ਬੰਦਾ ਜੋ ਵੀ ਕਰਮ ਕਰਦਾ ਏ, ਜੋ ਵੀ ਕਿਰਿਆਵਾਂ ਕਰਦਾ ਏ, ਤਾਂ ਹਰ ਇੱਕ ਕਿਰਿਆ ਦੇ ਵਿੱਚ ਵੇਖ ਕਹਿੰਦੇ ਤੇਰੇ ਅਹੰਕਾਰ ਝਲਕ ਰਿਹਾ ਸੀ। ਤੈਨੂੰ ਲੱਗਦਾ ਏ ਤੂੰ ਕਥਾ ਕਰਦਾ ਏ, ਤੂੰ ਬੋਲਦਾ ਏ ਵਧੀਆ ਢੰਗ ਦੇ ਨਾਲ, ਤੂੰ ਦਸਤਾਰ ਸੋਹਣੀ ਬੰਨ੍ਹਦਾ ਏ, ਤੂੰ ਪ੍ਰਬੰਧ ਸੰਭਾਲਦਾ ਏ। ਕਹਿੰਦੇ ਨਹੀਂ, ਵੇਖ ਪਿੱਛੇ ਕਿਤੇ ਨਾ ਕਿਤੇ ਅਹੰਕਾਰ ਖੜਾ ਸੀ। ਤੂੰ ਧੋਖਾ ਦੇ ਰਿਹਾ ਸੀ ਕਿ ਮੈਂ ਜੀ ਬੜੀ ਸੇਵਾ ਕਰਦਾ, ਮੈਂ ਪ੍ਰਬੰਧ ਸਾਂਭਿਆ ਹੋਇਆ ਏ, ਮੈਂ ਬੜਾ ਜੀ ਨਿਧੜਕ ਹਾਂ, ਮੈਂ ਏਦਾਂ ਮੈਂ ਓਦਾਂ। ਪਰ ਕਹਿੰਦੇ ਨਹੀਂ, ਤੇਰਾ ਵਿਖਾਉਣਾ ਸੋਹਣਾ ਲੱਗ ਰਿਹਾ ਸੀ, ਪਰ ਪਿੱਛੇ ਵੇਖ ਤੇਰੀ ਹਉਮੈ ਨੂੰ ਪੱਠੇ ਪੈ ਰਹੇ ਸੀ, ਤੇਰੀ ਹਉਮੈ ਪ੍ਰਫੁੱਲਤ ਹੋ ਰਹੀ ਸੀ, ਪਿੱਛੇ ਧਿਆਨ ਨਹੀਂ ਮਾਰਿਆ ਤੂੰ। ਇਸੇ ਨੂੰ ਕਹਿੰਦੇ ਨੇ ਨਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੁੱਝੈ। ਅੰਦਰੋਂ ਤੋਂ ਲੁੱਟਿਆ ਜਾ ਰਿਹਾ ਸੀ ਨਾਲ ਦੀ ਨਾਲ। ਤੈਨੂੰ ਲੱਗਦਾ ਸੀ ਮੈਂ ਹੁਣ ਤੱਕ ਬੜੇ ਧਰਮ ਦੇ ਕਰਮ ਨਿਭਾ ਲਏ, ਮੈਂ ਬੜੀ ਸੇਵਾ ਕਰ ਲਈ, ਪਰ ਨਹੀਂ ਭਲਿਆ।
ਧਿਆਨ ਤੇ ਮਾਰ ਕੇ ਵੇਖ ਆਪਣੇ ਆਪ ਦੇ ਅੰਦਰ, ਅੰਦਰ ਨੂੰ ਝਾਤੀ ਮਾਰ, ਤੂੰ ਬਾਹਰ ਦੀਆਂ ਗੱਲਾਂ ਨਾ ਵੇਖ, ਆਪਣੇ ਆਪ ਨੂੰ ਵੇਖ। ਜੇ ਸੱਚਮੁੱਚ ਗੁਰਬਾਣੀ ਨੂੰ ਸਮਝਦਾ ਏ, ਗੁਰਬਾਣੀ ਦੇ ਨਾਲ ਜੁੜਦਾ ਏ, ਪ੍ਰਮਾਤਮਾ ਨੂੰ ਸਮਝਣਾ ਚਾਹੁੰਦਾ ਏ, ਤਾਂ ਫਿਰ ਆਪਣੇ ਆਪ ਨੂੰ ਵੇਖ। ਬਹੁਤ ਗੱਲਾਂ ਤੇ ਤੂੰ ਆਪਣੇ ਆਪ ਨੂੰ ਵੀ ਧੋਖੇ ਦੇ ਵਿੱਚ ਰੱਖਦਾ ਏ। ਤੇਰਾ ਮਨ ਕੁਝ ਹੋਰ ਕਹਿ ਰਿਹਾ ਏ, ਚਿੱਤ ਕੁਝ ਹੋਰ ਕਹਿ ਰਿਹਾ ਏ, ਕਰ ਕੁਝ ਹੋਰ ਰਿਹਾ ਏ। ਕਹਿੰਦੇ ਵੇਖ ਤੂੰ ਕਿੰਨਾ ਭਰਮ ਗਿਆ ਹੈ। ਕੁਝ ਮਨ ਦੀਆਂ ਖਿਆਲਾਂ ਦੇ ਅੰਦਰ, ਰਸਾਂ ਦੇ ਅੰਦਰ, ਸਵਾਦਾਂ ਦੇ ਅੰਦਰ ਮਨ ਕਹਿੰਦਾ ਏ ਮੈਂ ਧਾਰਮਿਕ ਵੀ ਦਿਸਾਂ, ਤੇ ਦੂਜਾ ਮਨ ਕਹਿੰਦਾ ਏ ਕਿ ਮੈਂ ਰਸਾਂ ਕਸਾਂ ਨੂੰ ਵੀ ਭੋਗ ਲਵਾਂ, ਮੈਂ ਸੰਸਾਰ ਦੇ ਰਸਾਂ ਕਸਾਂ ਵਿੱਚ ਵੀ ਰਹਾਂ। ਇੱਕ ਪੈਰ ਪੱਛਮ ਦੇ ਵਿੱਚ, ਇੱਕ ਪੈਰ ਪੂਰਬ ਦੇ ਵਿੱਚ ਜਾ ਰਿਹਾ ਏ। ਕਹਿੰਦੇ ਮੇਲ ਨਹੀਂ ਹੋ ਰਿਹਾ ਤੇਰਾ, ਆਪਣੇ ਆਪ ਦੇ ਨਾਲ ਤੇਰਾ ਮੇਲ ਨਹੀਂ ਹੋ ਰਿਹਾ। ਅੱਡ ਅੱਡ ਦਿਸ਼ਾਵਾਂ ਦੇ ਵਿੱਚ ਭੱਜਿਆ ਫਿਰਦਾ ਏ, ਤੇਰਾ ਟਿਕਾ ਨਹੀਂ ਹੈ। ਸਭ ਤੋਂ ਵੱਡੀ ਨਾ ਜੀ ਇੱਕ ਵਿਦਵਾਨ ਇਨਸਾਨ ਨੇ ਬੜੀ ਪਿਆਰੀ ਗੱਲ ਕਹੀ, ਕਹਿੰਦੇ ਤਲਵਾਰ ਚਲਾਉਣਾ ਕੋਈ ਬਹੁਤਾ ਵੱਡਾ ਸਾਹਸ ਨਹੀਂ ਹੈ, ਬਹੁਤੀ ਵੱਡੀ ਹਿੰਮਤ ਦੀ ਗੱਲ ਨਹੀਂ ਹੈ। ਸਭ ਤੋਂ ਵੱਡਾ ਸਾਹਸ ਹੈ, ਹਿੰਮਤ ਹੈ, ਸ਼ਾਂਤ ਚਿੱਤ ਹੋ ਕਰਕੇ ਬਿਨਾਂ ਕਿਸੇ ਡਿਵਾਈਸਸ ਤੋਂ, ਬਿਨਾਂ ਕਿਸੇ ਮਨੁੱਖ ਦੇ, ਬਿਨਾਂ ਕਿਸੇ ਸਹਾਰੇ ਤੋਂ ਆਪਣੇ ਆਪ ਦੇ ਅੰਦਰ ਅੰਤਰ ਧਿਆਨ ਹੋ ਕੇ ਬੈਠ ਜਾਣਾ, ਜਿਹੜਾ ਕਿ ਅੱਜ ਬੰਦਾ ਕਈ ਵਾਰ ਅੱਧਾ ਘੰਟਾ ਵੀ ਨਹੀਂ ਬੈਠ ਪਾਉਂਦਾ। ਪੰਜ ਮਿੰਟ, ਦਸ ਮਿੰਟ ਰੋਜ਼ਾਨਾ ਦਿਨ ਦਾ ਇਹ ਅਭਿਆਸ ਹੋਣਾ ਚਾਹੀਦਾ ਹੈ। ਮਨੁੱਖ ਦਾ ਅਭਿਆਸ ਹੈ, ਕਰਨਾ ਪੈਂਦਾ ਹੈ। ਆਪਣੇ ਆਪ ਨਾਲ ਪੰਜ ਸੱਤ ਮਿੰਟ, ਦਸ ਮਿੰਟ ਜ਼ਰੂਰ ਬੈਠਣਾ ਚਾਹੀਦਾ ਹੈ। ਤੇ ਉਹ ਬੈਠਿਆ ਹੋਇਆ ਹੀ ਗੁਰਬਾਣੀ ਨੇ ਧਿਆਨ ਕਿਹਾ ਹੈ, ਉਹ ਲੱਗਿਆ ਹੋਇਆ ਸਮਾਂ ਹੀ ਧਿਆਨ ਹੁੰਦਾ ਹੈ, ਤੇ ਨਹੀਂ ਤੇ ਕੋਈ ਨਹੀਂ ਬੈਠ ਪਾਉਂਦਾ। ਮਨੁੱਖ ਫਿਰ ਉਲਝਿਆ ਹੋਇਆ ਹੈ। ਗੁਰੂ ਪਾਤਸ਼ਾਹ ਕਹਿੰਦੇ ਫਿਰ ਉੱਥੇ ਹੀ ਵੇਖ, ਕਹਿੰਦੇ ਤੂੰ ਵਿਕਾਰਾਂ ਦੇ ਵਿੱਚ ਫਸਿਆ ਹੋਇਆ ਹੈ, ਚੱਲ ਗਿਆ ਹੈ, ਉਹਨਾਂ ਦੇ ਵਿੱਚ ਹੀ ਬਰਬਾਦ ਹੋ ਰਿਹਾ ਹੈ। ਤੇ ਕਹਿੰਦੇ ਇਦਾਂ ਵੀ ਗੁਰੂ ਪਾਤਸ਼ਾਹ ਨੇ ਬਿਆਨ ਕਰ ਦਿੱਤਾ ਇੱਕ ਥਾਂ ਤੇ, ਕਹਿੰਦੇ ਕਾਮ ਕ੍ਰੋਧ ਕਾਇਆ ਕੋ ਗਾਲੈ। ਇਹ ਹੈ ਤੇ ਚੰਗੇ ਨੇ, ਉਤਪਤੀ ਦਾ ਸਾਧਨ ਹੈ, ਹੋਰ ਵੀ ਹੈ, ਪਰ ਕਹਿੰਦੇ ਦੇਖ ਜੇ ਇਹਨਾਂ ਦੇ ਵੱਸ ਪੈ ਗਿਆ ਤੇ ਫਿਰ ਇਹ ਗਾਲ ਕੇ ਰੱਖ ਦਿੰਦੇ ਨੇ, ਬਰਬਾਦ ਕਰ ਦਿੰਦੇ ਨੇ, ਬੜੇ ਭੈੜੇ ਪਾਸੇ ਲੈ ਜਾਂਦੇ ਨੇ। ਪਰ ਇਹਦੇ ਵਿੱਚ ਕਈ ਵਾਰ ਮਨੁੱਖ ਇਹਨਾਂ ਗੱਲਾਂ ਨੂੰ ਜੇ ਇਦਾਂ ਜੋੜ ਲਏ ਜੀ ਇਹ ਤੇ ਮੇਰੇ ਕਰਮਾਂ ਦੇ ਵਿੱਚ ਮੇਰੇ ਭਾਗ ਨੇ, ਮੈਂ ਇਦਾਂ ਦਾ ਬਣ ਗਿਆ, ਨਹੀਂ ਭਾਈ, ਹਰ ਗੱਲ ਤੇ ਰੱਬ ਨੂੰ ਦੋਸ਼ ਨਾ ਦਿਆ ਕਰੀਏ। ਇਹ ਮਨੁੱਖ ਦੇ ਆਪਣੇ ਰਸ ਨੇ, ਆਪਣੇ ਸਵਾਦ ਨੇ, ਆਪਣੇ ਮਨੁੱਖ ਦੇ ਅੰਦਰ ਫੁਰਨਿਆਂ ਦੇ ਦੁਆਰਾ ਉਹ ਕੀ ਆਨੰਦ ਮਾਣਦਾ ਏ, ਫੁਰਨਿਆਂ ਦੇ ਦੁਆਰਾ ਉਹਨੂੰ ਕੀ ਚੰਗਾ ਲੱਗਦਾ ਏ। ਖੇਡ ਸਾਰੀ ਫੁਰਨਿਆਂ ਦੀ ਏ। ਕਹਿੰਦੇ ਜੇ ਆ ਫੁਰਨੇ ਤੈਨੂੰ ਸਮਝ ਦੇ ਵਿੱਚ ਆ ਜਾਣ ਤਾਂ ਸੌਖਾ ਹੋ ਜਾਵੇਗਾ ਇਹਨਾਂ ਵਿਕਾਰਾਂ ਨੂੰ ਫੜਨਾ। ਪਹਿਲੀ ਗੱਲ ਤੇ ਸਾਫ਼ ਹੋ ਜਾਵੇ, ਤੈਨੂੰ ਦਿਸਣਾ ਲੱਗ ਜਾਵੇ, ਤੈਨੂੰ ਸਾਫ਼ ਨਜ਼ਰ ਆ ਜਾਵੇ ਕਿ ਸੁਰਤ ਦੇ ਅੰਦਰ ਚੱਲ ਕੀ ਰਿਹਾ ਏ। ਕਈਆਂ ਨੂੰ ਤੇ ਇਹ ਵੀ ਨਹੀਂ ਪਤਾ ਚੱਲਦਾ ਕਿ ਚੱਲ ਕੀ ਰਿਹਾ ਏ।
ਨਹੀਂ ਪਤਾ ਲੱਗਦਾ ਜੀ। ਬਾਬਾ ਜੀ ਨੇ ਬੜੀ ਪਿਆਰੀ ਗੱਲ ਕਹੀ ਹੈ, ਕੂਪ ਭਰਿਓ ਜੈਸੇ ਦਾਵਿਰਾ, ਕਛ ਦੇਸ਼ ਵਿਦੇਸ਼ ਨਾ ਬੂਝ, ਐਸੇ ਮੇਰਾ ਮਨ ਵਿਖਿਆ ਵਿਮੋਹਿਆ, ਕਛਿਆਰਾ ਪਾਰ ਨਾ ਸੂਝ। ਮਲਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ। ਅਲੱਗ ਸ਼ਬਦ ਜਿੱਥੇ ਇਦਾਂ ਵੀ ਕਹਿ ਦਿੱਤਾ, ਪਾਤਸ਼ਾਹ ਇੰਨੀ ਮੈਲੀ ਹੋ ਗਈ ਹੈ ਮੱਤ, ਇਹ ਸੁਰਤ ਤੂੰ ਦਿੱਤੀ ਹੈ, ਇਹ ਬੁੱਧੀ ਤੂੰ ਦਿੱਤੀ ਹੈ, ਇਹ ਮਨ ਤੂੰ ਦਿੱਤਾ ਏ, ਇਹ ਸਾਰਾ ਵਿਵੇਕ ਬੁੱਧੀ ਖਿਆਲ ਸਭ ਕੁਝ ਤੇਰੇ ਨੇ, ਪਰ ਤੈਨੂੰ ਭੁਲਾ ਕੇ ਪਾਤਸ਼ਾਹ ਇਹ ਮੱਤ ਇੰਨੀ ਮੈਂ ਵਿਕਾਰਾਂ ਦੇ ਨਾਲ ਭਰ ਲਈ ਹੈ, ਹੁਣ ਤੇ ਮੈਨੂੰ ਸੱਚ ਦੀ ਆਵਾਜ਼ ਵੀ ਅੰਦਰੋਂ ਸੁਣਾਈ ਨਹੀਂ ਦਿੰਦੀ। ਉਹ ਇੱਕ ਵਾਰ ਉੱਠਦੀ ਹੈ ਥੋੜੀ ਜਿਹੀ ਅੰਦਰੋਂ ਸੁਚੇਤ ਤੇ ਕਰਦੀ ਹੈ ਵਿਵੇਕ ਬੁੱਧੀ ਕਿ ਨਾ ਭਲਿਆ ਇਹ ਕੰਮ ਚੰਗਾ ਨਹੀਂ, ਮੰਦਾ ਮੂਲ ਨਾ ਕੀਚਈ ਦੇ ਲੰਮੀ ਨਜ਼ਰ ਨਿਹਾਲੀ ਹੈ, ਲੰਮੀ ਨਿਗਾਹ ਮਾਰ ਕੇ ਵੇਖ ਹੈ ਜੇ ਤੂੰ ਕਰਨ ਲੱਗਾ ਏ ਇਹਦੇ ਰਿਜ਼ਲਟ ਕੀ ਆਉਣੇ ਨੇ, ਇਹਦਾ ਨਤੀਜਾ ਕੀ ਨਿਕਲਣਾ ਹੈ, ਕਹਿੰਦੇ ਥੋੜਾ ਤੇ ਧਿਆਨ ਮਾਰ। ਉਹ ਉਹ ਆਵਾਜ਼ ਨੇ ਅੰਦਰੋਂ ਕੰਮ ਕੀਤਾ, ਪਰ ਬਾਦਸ਼ਾਹ ਮੈਂ ਸੁਣਿਆ ਹੀ ਨਹੀਂ, ਮੈਨੂੰ ਰਸ ਸਵਾਦ ਹੀ ਐਸੇ ਲੱਗੇ ਸੀ, ਮੈਂ ਉਹ ਕਰਮ ਕਰ ਦਿੱਤਾ ਜੋ ਮੈਂ ਕਰਨਾ ਚਾਹੁੰਦਾ ਸੀ, ਕਿਉਂਕਿ ਅੰਦਰ ਆਵਾਜ਼ ਨੂੰ ਮੈਂ ਦਬਾ ਦਿੱਤਾ, ਉਹ ਸੱਚ ਦੀ ਆਵਾਜ਼ ਮੈਂ ਦਬਾ ਦਿੱਤੀ। ਪਰ ਗੁਰੂ ਪਾਤਸ਼ਾਹ ਜੋ ਆਪਾਂ ਅੱਜ ਦੇ ਵਿਸ਼ੇ ਨੂੰ ਨਾਲ ਨਾਲ ਲੈ ਲਈਏ, ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਕਹਿੰਦੇ ਕਬੀਰ ਭਲੀ ਭਈ ਜੋ ਭਉ ਪਰਿਆ। ਇਹ ਬੜਾ ਚੰਗਾ ਹੋਇਆ ਕਿ ਮੇਰੇ ਜੀਵਨ ਦੇ ਅੰਦਰ ਕਹਿੰਦੇ ਹੁਣ ਪਰਮਾਤਮਾ ਦਾ ਡਰ ਆ ਗਿਆ, ਇਹ ਵਿਕਾਰਾਂ ਨੇ ਮੈਨੂੰ ਡਰਾ ਲਿਆ, ਹੁਣ ਜੇ ਮੈਂ ਇਹਨਾਂ ਦੇ ਵੱਸ ਪੈ ਗਿਆ ਤੇ ਇਹਨਾਂ ਦੇ ਵੱਸ ਪੈ ਕੇ ਹੀ ਮੈਂ ਜ਼ਿੰਦਗੀ ਬਤੀਤ ਕਰ ਦੇਣੀ ਹੈ। ਬਜ਼ੁਰਗੋ, ਇਹ ਗੱਲ ਬੜੀ ਪਿਆਰੀ ਕਿਸੇ ਨੇ ਕਹੀ ਹੈ, ਕਹਿੰਦੇ ਮਨੁੱਖ ਦਾ ਸਾਰਾ ਜੀਵਨ ਤਿੰਨ ਚਾਰ ਗੱਲਾਂ ਦੇ ਵਿੱਚ ਬਤੀਤ ਹੁੰਦਾ ਹੈ, ਜਾਂ ਤੇ ਉਹਦਾ ਆਪਣੇ ਪਰਿਵਾਰ ਨੂੰ ਪਾਲਣ ਦੇ ਵਿੱਚ, ਦੂਜਾ ਕਾਮ, ਤੀਜਾ ਅਹੰਕਾਰ। ਤਿੰਨਾਂ ਇਹਨਾਂ ਅਵਸਥਾਵਾਂ ਦੇ ਵਿੱਚ ਬੰਦਾ ਆਪਣੀ ਸਾਰੀ ਜ਼ਿੰਦਗੀ ਨੂੰ ਕਹਿੰਦਾ ਹੈ ਜੀ ਮੈਂ ਜਿਉਣਾ ਹੈ, ਮੈਂ ਮਨੋਰੰਜਨ ਕਰਨਾ ਹੈ, ਮੈਂ ਤੇ ਇੰਜੋਏ ਕਰਨਾ ਹੈ। ਪਹਿਲਾਂ ਆਪਣੇ ਪਰਿਵਾਰ ਤੇ ਪੂਰਾ ਫੋਕਸ ਹੋਵੇਗਾ ਬੰਦੇ ਦਾ, ਬਸ ਪਰਿਵਾਰ ਪਲ ਜਾਏ, ਪਰਿਵਾਰ ਸੈੱਟ ਹੋ ਜਾਏ, ਇਹ ਬੜੀ ਵੱਡੀ ਗੱਲ ਹੈ। ਦੂਜਾ ਇਹੋ ਹੀ ਹੈ ਕਿ ਜਿਹੜਾ ਇਨਸਾਨ ਪਰਿਵਾਰ ਨੂੰ ਸੈੱਟ ਕਰ ਲੈਂਦਾ ਹੈ, ਫਿਰ ਉਮਰ ਦੇ ਹਿਸਾਬ ਦੇ ਨਾਲ, ਸਮੇਂ ਦੇ ਹਿਸਾਬ ਦੇ ਨਾਲ, ਜਿਵੇਂ ਅੱਜ ਵੀ ਡੇਰਿਆਂ ਤੋਂ ਆਪ ਸਭ ਲੇਟੈਸਟ ਨਿਊਜ਼ਾਂ ਵੇਖਦੇ ਹੋ ਕਿ ਕਿਵੇਂ ਇੰਨੀ ਵੱਡੀਆਂ ਉਮਰਾਂ ਦੇ ਵਿੱਚ ਵੀ ਬਾਬਿਆਂ ਦੀਆਂ ਗੱਲਾਂ ਜੋ ਸਾਹਮਣੇ ਆਉਂਦੀਆਂ ਨੇ, ਔਰਤਾਂ ਨੇ ਟੈਲੀਵਿਜ਼ਨਾਂ ਤੇ ਬਿਆਨ ਕੀਤੀਆਂ ਨੇ। ਧਾਰਮਿਕ ਇਨਸਾਨ ਬੜੇ ਖਤਰਨਾਕ ਹੁੰਦੇ ਨੇ, ਇੱਕ ਆਮ ਇਨਸਾਨ ਹੈ ਨਾ ਜਿਹੜਾ ਭੋਲਾ, ਉਹਨੂੰ ਕੋਈ ਪਤਾ ਨਹੀਂ। ਧਾਰਮਿਕ ਇਨਸਾਨ ਦੇ ਕੋਲ ਇੱਕ ਪਹਿਰਾਵਾ ਹੁੰਦਾ ਹੈ ਪਰਦਾ ਪਾਉਣ ਦੇ ਲਈ, ਢਕਣ ਦੇ ਲਈ, ਛੁਪੇ ਰਹਿਣ ਦੇ ਲਈ, ਤੇ ਉਹ ਪਰਦੇ ਦੇ ਵਿੱਚ ਬੜਾ ਕੁਝ ਕਰਦਾ ਹੈ, ਫਿਰ ਪਰਦੇ ਦੇ ਵਿੱਚ ਕੁਕਰਮ ਕਰਦਾ ਹੈ, ਕਿਉਂਕਿ ਪਰਦੇ ਤੇ ਸ਼ੱਕ ਨਹੀਂ ਨਾ ਕਿਸੇ ਨੇ ਕਰਨਾ। ਐ ਤੇ ਜੀ ਗਾਤਰਾ ਪਾਇਆ ਏ, ਪੱਗ ਬੰਨੀ ਏ, ਬੜਾ ਬੜਾ ਵਧੀਆ ਬੰਦਾ ਏ, ਧਾਰਮਿਕ ਬੰਦਾ ਏ, ਗੁਰਦੁਆਰੇ ਰਹਿੰਦਾ ਏ, ਡੇਰੇ ਵਿੱਚ ਰਹਿੰਦਾ ਏ। ਪਰ ਨਹੀਂ, ਗੁਰੂ ਪਾਤਸ਼ਾਹ ਕਹਿੰਦੇ ਜਿਨ੍ਹਾਂ ਦੇ ਭਾਈ ਕਹਿੰਦੇ ਕਿੱਪੜ ਕੱਪੜੇ ਚਿੱਟੇ ਨੇ, ਉਹਨਾਂ ਦੇ ਭਾਈ ਕਹਿੰਦੇ ਮਨ ਬੜੇ ਕਠੋਰ ਨੇ, ਮਨ ਬੜੇ ਪਾਪੀ ਨੇ। ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ। ਸਭ ਤੋਂ ਵੱਧ ਅਹੰਕਾਰੀ, ਮਨ ਕਰਕੇ ਕਠੋਰ, ਜਿਹੜੇ ਸਿਰਫ ਉਦਾਂ ਹੀ ਜੁੜੇ ਨੇ, ਜਿਨ੍ਹਾਂ ਨੇ ਧੰਦਾ ਬਣਾਇਆ ਹੈ ਆਪ ਨੂੰ, ਇਹ ਸਭ ਤੋਂ ਵੱਧ ਧਾਰਮਿਕ ਇਨਸਾਨ ਮਿਲਣਗੇ ਸਾਡੇ ਵਰਗੇ। ਇਹਨਾਂ 'ਚ ਅਹੰਕਾਰ ਵੀ ਕੁੱਟ-ਕੁੱਟ ਕੇ ਭਰਿਆ ਹੁੰਦਾ ਹੈ ਤੇ ਕਠੋਰਤਾ ਵੀ ਹੁੰਦੀ ਹੈ, ਕਿਉਂਕਿ ਗਿਆਨ ਦੇ ਨਾਲ ਜੀਵਨ ਬਦਲਣਾ ਚਾਹੀਦਾ ਸੀ, ਉਹ ਸਿਰ ਤੇ ਚੜ੍ਹ ਜਾਂਦਾ ਹੈ। ਮੈਂ ਵਿਸ਼ੇ ਤੇ ਆ ਜਾਵਾਂ ਤਾਂ ਗੁਰੂ ਪਾਤਸ਼ਾਹ ਕਹਿੰਦੇ ਇਹ ਡਰ ਆ ਗਿਆ ਹੁਣ ਮੇਰੇ ਜੀਵਨ ਦੇ ਵਿੱਚ, ਕਹਿੰਦੇ ਭਲਾ ਹੋਇਆ ਕਿ ਮੈਨੂੰ ਪਤਾ ਲੱਗ ਗਿਆ ਕਿ ਜੇ ਮੈਂ ਇਹਨਾਂ ਵਿਕਾਰਾਂ ਦੇ ਵੱਸ ਪੈ ਗਿਆ ਤੇ ਸਭ ਜ਼ਿੰਦਗੀ ਸਮਾਂ ਬਰਬਾਦ ਹੋ ਜਾਣਾ ਹੈ। ਤਿੰਨਾਂ ਹੀ ਗੱਲਾਂ ਦੇ ਅਧੀਨ ਬੰਦਾ ਜ਼ਿੰਦਗੀ ਬਤੀਤ ਕਰਦਾ ਹੈ, ਜਾਂ ਤੇ ਕਾਮ ਵਾਸ਼ਨਾਵਾਂ ਨੇ ਤੇ ਜਾਂ ਫਿਰ ਅਹੰਕਾਰ ਨੂੰ ਉਹ ਕਦੇ ਡਿੱਗਣ ਨਹੀਂ ਦਿੰਦਾ। ਚਾਰ ਬੰਦਿਆਂ ਦੇ ਵਿੱਚ ਬੈਠ ਜਾਏ ਬੰਦਾ, ਅਹੰਕਾਰ ਨਾ ਡਿੱਗੇ, ਲੜਾਈ ਹੁੰਦੀ ਏ ਹੋ ਜਾਵੇ, ਕਿਸੇ ਨੂੰ ਮੰਦਾ ਬੋਲਣਾ ਬੋਲਿਆ ਜਾਵੇ, ਪਰ ਮੇਰਾ ਅਹੰਕਾਰ ਨਹੀਂ ਡਿੱਗਣਾ ਚਾਹੀਦਾ। ਇਹਨਾਂ ਦੇ ਅਧੀਨ ਬੰਦਾ ਕੰਮ ਕਰਦਾ ਹੈ। ਬਾਬਾ ਜੀ ਕਹਿੰਦੇ ਬੜਾ ਚੰਗਾ ਹੋਇਆ ਮੇਰੇ ਨਾਲ, ਪਰ ਮੈਂ ਬਚ ਗਿਆ। ਅਗਲੀ ਪੰਕਤੀ, ਓਰਾ ਗਰ ਪਾਣੀ ਭਇਆ ਜਾਏ ਮਿਲਿਓ ਢਲ ਕੂਲ। ਕਹਿੰਦੇ ਹੁਣ ਹੋ ਕੀ ਗਿਆ ਏ, ਜਿਵੇਂ ਗੜਾ ਹੁੰਦਾ ਏ, ਉਹ ਗੜਾ ਛੇਕ ਲੱਗਣ ਦੇ ਨਾਲ ਫਿਰ ਪਾਣੀ ਦਾ ਰੂਪ ਹੋ ਜਾਂਦਾ ਏ। ਮੇਰੇ ਜੀਵਨ ਦੇ ਵਿੱਚ ਵੀ ਉਸ ਅਕਾਲ ਪੁਰਖ ਪਰਮਾਤਮਾ ਨੇ ਆਪਣੇ ਨਾਮ ਰੂਪ ਦਾ ਮੈਨੂੰ ਛੇਕ ਲਾ ਦਿੱਤਾ ਏ, ਨਾਮ ਦੇ ਨਾਲ, ਗਿਆਨ ਦੇ ਨਾਲ ਸਮਝ ਦੇ ਦਿੱਤੀ ਏ। ਇਹ ਭਉ ਦੇ ਨਾਲ ਮੈਂ ਗੁਰੂ ਦੇ ਨਾਮ ਦੇ ਨਾਲ ਜੁੜ ਗਿਆ ਹਾਂ, ਜਾ ਕੇ ਗੁਰੂ ਦੇ ਵਿੱਚ ਹੀ ਮਿਲ ਗਿਆ ਹਾਂ। ਹੁਣ ਬਜ਼ੁਰਗੋ ਕਹਿਣਾ ਬੜਾ ਸੌਖਾ ਏ ਨਾ, ਕਥਾ ਦੇ ਰੂਪ ਦੇ ਵਿੱਚ ਆਪਾਂ ਕਹਿ ਦਿੱਤਾ ਮਿਲ ਗਿਆ, ਪਰ ਜਿਸ ਦਿਨ ਆਪਾਂ ਮਿਲਾਂਗੇ ਆਪਾਂ ਉਸ ਦਿਨ ਕਹਾਂਗੇ। ਇਹ ਕੌਣ ਕਹਿ ਰਹੇ ਨੇ ਜੀ? ਇਹ ਬਾਬਾ ਕਬੀਰ ਜੀ ਦੀ ਵਿਚਾਰ ਹੈ। ਇਹ ਬਾਬਾ ਕਬੀਰ ਜੀ ਕਹਿ ਰਹੇ ਨੇ, ਆਪਾਂ ਨਹੀਂ ਹਲੇ ਕਹਿ ਰਹੇ। ਇੱਕ ਪੰਕਤੀ ਬੋਲ ਕੇ ਮੈਂ ਫਤਿਹ ਬੁਲਾ ਦੇਵਾਂਗਾ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਬੜਾ ਪਿਆਰਾ ਕਹਿੰਦੇ ਨੇ, ਐਸੋ ਗੁਣ ਮੇਰੋ ਪ੍ਰਭ ਜੀ ਕੀਨ, ਪੰਚ ਦੋਖ ਅਰ ਅਹੰ ਰੋਗ, ਇਹ ਤਨ ਤੇ ਸਗਲ ਦੂਰ ਕੀਨ। ਇਹ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿ ਰਹੇ ਨੇ। ਆਪਾਂ ਸੰਗਤੀ ਰੂਪ ਦੇ ਵਿੱਚ ਉਪਦੇਸ਼ ਸੁਣ ਲਿਆ, ਸੁਣਨਾ ਹੈ ਕਿਉਂਕਿ ਸਾਡੇ ਲਈ ਇਹ ਉਪਦੇਸ਼, ਪਰ ਅਸੀਂ ਉਸ ਦਿਨ ਕਹਾਂਗੇ ਜਦੋਂ ਅਸਲ ਦੇ ਵਿੱਚ ਐਸੋ ਗੁਣ ਮੇਰੋ ਪ੍ਰਭ ਜੀ ਕੀਨ, ਪੰਚ ਦੋਖ, ਜਦੋਂ ਸਾਡੇ ਪੰਜ ਦੋਖ ਦੂਰ ਹੋ ਗਏ, ਔਰ ਅਹੰ ਰੋਗ, ਜਦੋਂ ਸਾਡਾ ਅਹੰਕਾਰ ਦੂਰ ਹੋ ਗਿਆ। ਓਨਾ ਸਮਾਂ ਨਹੀਂ ਅਸੀਂ ਕਹਿ ਸਕਦੇ ਜਿੰਨਾ ਸਮਾਂ ਇਹ ਹੰਕਾਰ, ਇਹ ਪੰਜ ਵਿਕਾਰ ਉਵੇਂ ਹੀ ਵਿਆਪ ਰਹੇ ਨੇ। ਇੱਥੇ ਵੀ ਹੁਣ ਬਾਬਾ ਕਬੀਰ ਜੀ ਦੀ ਵਿਚਾਰ ਹੈ, ਉਹ ਕਹਿ ਰਹੇ ਨੇ ਮੇਰਾ ਮਿਲਾਪ ਹੁਣ ਗੁਰੂ ਦੇ ਨਾਲ ਹੋ ਗਿਆ। ਜਦੋਂ ਸਾਡਾ ਹੋਵੇਗਾ ਤਾਂ ਅਸੀਂ ਵੀ ਕਹਿ ਸਕਦੇ ਹਾਂ, ਪਾਤਸ਼ਾਹ ਤੇਰੀ ਕਿਰਪਾ ਹੋ ਗਈ ਹੈ, ਮਿਹਰਾਮਤ ਹੋ ਗਈ ਹੈ, ਤੂੰ ਮੈਨੂੰ ਇਹਨਾਂ ਵਿਕਾਰਾਂ ਤੋਂ ਬਚਾ ਲਿਆ ਹੈ। ਤਾਂ ਗੁਰੂ ਪਾਤਸ਼ਾਹ ਕਿਰਪਾ ਕਰਨ, ਕੀਤੀ ਹੋਈ ਵਿਚਾਰ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ। ਆਪ ਸਭ ਦਾ ਤਹਿ ਦਿਲੋਂ ਧੰਨਵਾਦ। ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ, ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਅੰਤ ਵਿੱਚ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ।